ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕਰਦੇ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਵੀਰ ਜੀ ਹਰਜੀਤ ਸਿੰਘ ਜੀਤਾ, ਪਿੰਡ ਪੰਜਗਰਾਈਂ ਕਲਾਂ, ਜ਼ਿਲ੍ਹਾ ਫਰੀਦਕੋਟ। ਹੋਰ ਖੈਰ ਸੁੱਖ ਆ ਜੀ ਘਰ ਪਰਿਵਾਰ? ਅੱਜ ਅਸੀਂ ਆ ਦੇਖੋ ਨਹਿਰ ਤੇ ਆਏ ਸੀ ਸਵੇਰ ਸਵੇਰ, ਤੇ ਬਈ ਮੌਸਮ, ਨਹਿਰ 'ਚ ਪਾਣੀ ਵੀ ਹੈ ਨਹੀਂਗਾ, ਬੰਦ ਹੋ ਗਈ ਨਹਿਰ, ਤੇ ਮੌਸਮ ਬਹੁਤ ਵਧੀਆ ਜੀ। ਕਿਆ ਬਾਤ ਆ ਮੌਸਮ। ਮੈਂ ਕਹਿੰਦਾ ਚਿੜੀਆਂ ਦੀ ਚੂੰ ਚੂੰ ਤੇ ਆ ਜਾਨਵਰ ਉੱਡੇ ਫਿਰਦੇ ਆ। ਕੁਦਰਤ ਦੇ ਬਈ ਰੰਗ ਹੈ। ਆਹ ਦੇਖ ਲਓ, ਸਵੇਰ ਸਵੇਰ ਦਾ ਟਾਈਮ ਹੈ ਤੇ ਕਿੰਨਾ ਵਧੀਆ ਮੌਸਮ ਹੈ, ਹੈ ਕਿ ਨਾ? ਆਹ ਦੇਖੋ ਹਰਿਆਲੀ ਹਰਿਆਲੀ ਆ ਚਾਰ ਚੁਫੇਰੇ, ਤੇ ਆ ਮੋਟਰਾਂ ਚੱਲੀ ਜਾਂਦੀਆਂ, ਤੁਹਾਨੂੰ ਦਿਖਾਉਣਾ ਮੈਂ। ਇਹ ਆਹ ਦੇਖੋ, ਉਹ ਸਾਹਮਣੇ ਦਿਖੀ ਜਾਂਦੀ ਹੈ, ਮੋਟਰ ਚੱਲੀ ਜਾਂਦੀ ਹੈ। ਵਧੀਆ ਠੰਡਾ ਠੰਡਾ ਪਾਣੀ ਹੈ। ਤੇ ਅੱਜ ਅਸੀਂ ਨਹਿਰ ਤੇ ਲਾਈਵ ਹੋਣ ਖਾਤਰ ਆਏ ਸੀ, ਉਹ ਸਾਨੂੰ ਲਾਈਵ ਚਲਾਉਣਾ ਨਹੀਂ ਆਇਆ। ਤੇ ਵੈਸੇ ਤਾਂ ਅਸੀਂ ਲਾਈਵ ਹੋਏ ਆ, ਪਰ ਉਹਦਾ ਸਾਨੂੰ ਪੂਰਾ ਕਨਫਰਮ ਪਤਾ ਨਹੀਂ ਗਾ ਵੀ ਚੱਲਿਆ ਕਿ ਨਹੀਂ ਚੱਲਿਆ ਲਾਈਵ। ਤੇ ਫਿਰ ਮੈਂ ਕਿਹਾ ਚੱਲ ਥੋੜ੍ਹੀ ਵੀਡੀਓ ਬਣਾ ਲੈਂਦੇ ਆ, ਹਰਜੀਤ ਸਿੰਘ ਨੂੰ ਕਿਹਾ। ਤੇ ਆ ਜਾ ਹਰਜੀਤ, ਆ ਲੈ ਚਾਬੀ ਤੇ ਤੂੰ ਮੋਟਰਸਾਈਕਲ ਲੈ ਆ ਤੇ ਮੈਂ ਚੱਲਦਾ ਤੁਰ ਕੇ। ਚੰਗਾ ਬਈ, ਸੈਰ ਕਰਨ ਦਾ, ਜਿਹੜਾ ਸੁਬਾਹ ਸੁਬਾਹ ਬੰਦਾ ਸੈਰ ਕਰਦਾ ਨਾ, ਉਹਦੀ ਸਿਹਤ ਵਧੀਆ ਰਹਿੰਦੀ ਹੈ, ਤੰਦਰੁਸਤ ਰਹਿੰਦੀ ਹੈ। ਮੈਂ ਤਾਂ ਤੁਹਾਨੂੰ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਇਹੀ ਸੁਨੇਹਾ ਦੇਊਂਗਾ ਵੀ ਸੈਰ ਜ਼ਰੂਰ ਕਰਿਆ ਕਰੋ ਸੁਬਾਹ ਸੁਬਾਹ। ਬੰਦੇ ਦੀ ਸਿਹਤ ਜਿਹੜੀ ਵਧੀਆ ਤੰਦਰੁਸਤ ਰਹਿੰਦੀ ਹੈ ਸੈਰ ਕਰਨ ਨਾਲ। ਚਾਹੇ ਥੋੜ੍ਹਾ ਸਮਾਂ ਕੱਢੋ, ਅੱਧਾ ਘੰਟਾ ਕੱਢੋ, ਵੀਹ ਮਿੰਟ ਕੱਢੋ, ਸੁਬਾਹ ਜ਼ਰੂਰ ਕੱਢੋ ਸੈਰ ਵਾਸਤੇ। ਇਹ ਜ਼ਿੰਦਗੀ ਬਹੁਤ ਕੀਮਤੀ ਹੈ ਬਾਈ, ਇਹ ਵਾਰ-ਵਾਰ ਨਹੀਂ ਆਉਂਦਾ ਬੰਦਾ ਦੁਨੀਆ ਦੇ ਉੱਤੇ, ਤੇ ਇਹਨੂੰ ਇੰਜੋਏ ਕਰੋ ਭਰਾਵੋ। ਮੈਂ ਤਾਂ ਇਹ ਕਹਿੰਦਾ, ਜੇ ਕੋਈ ਵੀ ਬੰਦਾ ਵੀਡੀਓ ਬਣਾਉਂਦਾ ਹੈ ਕਿ ਨਾ, ਫੇਸਬੁੱਕ ਤੇ ਪਾਉਂਦਾ ਜਾਂ YouTube ਤੇ ਪਾਉਂਦਾ ਜਾਂ ਇੰਸਟਾ ਤੇ ਪਾਉਂਦਾ, ਉਹਨੂੰ ਮਾੜੇ ਕਮੈਂਟ ਨਾ ਕਰੋ। ਕਈ ਬੰਦੇ ਐਵੇਂ ਕਮੈਂਟ ਕਰੀ ਜਾਂਦੇ ਆ ਮਾੜੇ। ਆ ਜਾਂਦਾ ਜੀਤਾ ਆਪਣਾ, ਰੁਕ ਜਾ, ਚੱਲਦੇ ਜੀ।